ਨੂੰ ਵਿਚਾਰਿਆ ਔਰ ਇਹਨਾਂ ਨੇ ਵੀ ਤੁਹਾਨੂੰ ਦੱਸਿਆ ਹੋਣਾ, ਕੁਝ ਮੰਗਾਂ ਜਿਹੜੀਆਂ ਪੂਰਨ ਤੌਰ ਤੇ ਅਸੀਂ ਇੱਕ ਦੋ ਦਿਨਾਂ ਵਿੱਚ ਹੀ ਹੱਲ ਕਰ ਦੇਣਾ ਉਹਨਾਂ ਦਾ। ਉਹ ਮੇਰੀ ਆਪਣੇ ਸੀਨੀਅਰ ਅਧਿਕਾਰੀ ਐਸਐਸਪੀ ਸਾਹਿਬ ਨਾਲ ਡਿਸਕਸ ਹੋ ਕੇ ਉਹ ਮੈਂ ਤੁਹਾਨੂੰ ਜਿਹੜਾ ਹੈਗਾ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਣਾ। ਬਾਕੀ ਜਿਹੜੀਆਂ ਹੋਰ ਮੰਗਾਂ ਹੈ, ਕੁਝ ਛੋਟੀਆਂ ਛੋਟੀਆਂ ਮੰਗਾਂ ਸੀ ਜੋ ਪੈਂਡਿੰਗ ਚੱਲੀਆਂ ਆ ਰਹੀਆਂ ਸੀਗੀਆਂ, ਉਹ ਵੀ ਅਸੀਂ ਇਹਨਾਂ ਨੂੰ ਟਾਈਮ ਦਿੱਤਾ ਵੀ ਅੱਜ 19 ਤਰੀਕ ਹੈਗੀ ਆ ਤੇ ਅਸੀਂ 25 ਤਰੀਕ ਤੱਕ ਜਿਹੜੀਆਂ ਉਹ ਤੁਹਾਡੀਆਂ ਸਾਰੀਆਂ ਮੰਗਾਂ, ਉਹਨਾਂ ਨੂੰ ਪੂਰਨ ਅਮਲੀ ਤੌਰ ਤੇ ਅਸੀਂ ਜਿਹੜਾ ਉਹ ਜਾਮਾ ਪਹਿਨਾਵਾਂਗੇ। ਸੋ ਤੁਹਾਡੀਆਂ ਜਿਹੜੀਆਂ ਇਹ ਸਾਰੀਆਂ ਮੰਗਾਂ, ਉਹਨਾਂ ਨੂੰ ਅਸੀਂ ਸਵੀਕਾਰ ਕਰਦੇ ਹਾਂ ਔਰ ਉਹਨਾਂ ਸਾਰੀਆਂ ਮੰਗਾਂ ਨੂੰ ਜਿਹੜਾ ਅਸੀਂ ਨੇਪਰੇ ਚਾੜਾਂਗੇ। ਧੰਨਵਾਦ। ਜਿਹੜੇ ਕਿਸਾਨਾਂ ਦੀ ਗੜੇਮਾਰੀ ਜ਼ਮੀਨ ਦਾ ਕੋਈ ਇਸ਼ੂ ਹੋਇਆ ਸੀਗਾ, ਉਹ ਸਿਵਲ ਪ੍ਰਸ਼ਾਸਨ ਨਾਲ ਰਿਲੇਟਡ ਹੈ। ਉਹ ਵੀ ਮੈਂ ਇਹਨਾਂ ਨੂੰ ਗੱਲ ਕੀਤੀ ਹੈ ਵੀ ਕੱਲ੍ਹ ਨੂੰ ਮੈਂ ਏਡੀਸੀ ਸਾਹਿਬ ਨੂੰ ਮਿਲ ਕੇ ਫਿਰ ਅਸੀਂ ਡੀਸੀ ਸਾਹਿਬ ਨਾਲ ਡਿਸਕਸ ਕਰਕੇ ਉਹ ਪ੍ਰਧਾਨ ਜੀ ਹੋਰਾਂ ਨੂੰ ਅਸੀਂ ਉਸ ਬਾਰੇ ਵੀ ਦੱਸ ਦਵਾਂਗੇ। ਧੰਨਵਾਦ।
ਕਿਸਾਨ ਦੋਸਤਾਂ ਦਾ ਤੇ ਖਾਸ ਕਰਕੇ ਆਪਣੀ ਮਰਜ਼ਾਦਾ ਰਹਿੰਦੀ ਹੈ ਕਿ ਜਦੋਂ ਆਪਾਂ ਅਧਿਕਾਰੀ ਨੂੰ ਸਟੇਜ ਤੇ ਲੈ ਕੇ ਆਉਨੇ ਆ ਕਿ ਜਦੋਂ ਦੀ ਜਥੇਬੰਦੀ ਹੋਂਦ ਦੇ ਵਿੱਚ ਆ ਕੇ ਉਹ ਜ਼ਿੰਮੇਵਾਰੀ ਸਾਡੀ ਹੁੰਦੀ ਆ, ਦਫ਼ਤਰਾਂ ਦੇ ਵਿੱਚ ਜ਼ਿੰਮੇਵਾਰੀ ਇਹਨਾਂ ਦੀ ਹੁੰਦੀ ਆ। ਉਹ ਸਾਰੀ ਖੋਲ੍ਹ ਕੇ ਗੱਲ ਇਹਨਾਂ ਨੇ ਰੱਖੀ ਆ, ਧੰਨਵਾਦ। ਆਪਾਂ ਜਿਹੜੇ ਦੋ ਚਾਰ ਗੱਲਾਂ ਬਾਤਾਂ ਕਰਕੇ 10 ਮਿੰਟਾਂ ਤੋਂ ਬਾਅਦ ਆਪਾਂ ਸਮਾਪਤੀ ਕਰਾਂਗੇ। ਜੀ, ਧੰਨਵਾਦ। ਗੁਰਪ੍ਰੀਤ, ਠੀਕ ਹੈ, ਭਾਵੇਂ ਜ਼ਿੰਮੇਵਾਰੀ ਡੀਐਸਪੀ ਵਾਲੀ ਹੈ, ਪਰ ਹੁਣ ਜ਼ਿਲ੍ਹੇ ਵਾਲੀ ਹੈ ਇਹਨਾਂ ਕੋਲੇ। ਆਪਾਂ ਹਮੇਸ਼ਾ ਹੀ ਇਹਨਾਂ ਨੂੰ ਕਹਿੰਦੇ ਰਹੇ ਹਾਂ ਵੀ ਜ਼ਿੰਮੇਵਾਰੀ ਤੁਹਾਡੇ ਤੇ ਬਾਹਲੀ ਪਾਈ ਹੈ, ਇਹਨੂੰ ਲਾਗੂ ਕਰਿਆ ਕਰੋ। ਉਹ ਜਿਹੜੀਆਂ ਦੇਰੀ ਚ ਹੋਈਆਂ, ਉਸੇ ਕਰਕੇ ਆਪਾਂ ਨੂੰ ਆਉਣਾ ਪਿਆ। ਮੈਂ ਜਿਹੜੀ ਗੱਲ ਰੱਖੀ ਸੀ, ਢੇਲਵਾਂ ਪਿੰਡ ਦੇ ਵਿੱਚ ਆਈ ਸੀ ਗੱਲ ਭਈ ਸਾਡੇ ਗੜੇਮਾਰੀ ਨਾਲ ਨੁਕਸਾਨ ਹੋਇਆ। ਕੁਛ ਪਾਸੇ ਜਿਹੜੀ ਐਮਐਲਏ ਦੀ ਆਪਦੀ ਜ਼ਮੀਨ ਆਉਂਦੀ ਸੀ, ਉੱਧਰੋਂ ਪੈਸੇ ਲੈ ਲਏ, ਦੂਜੇ ਪਾਸੇ ਕਿਸਾਨ ਰਹਿ ਗਏ ਸੀਗੇ। ਉਹ ਇਸ਼ੂ ਡੀਸੀ ਨਾਲ ਸੰਬੰਧਿਤ ਹੈ, ਪਰ ਮੀਟਿੰਗ 'ਚ ਆਪਾਂ ਉਠਾਇਆ ਗੱਲ। ਦੂਜਾ ਜਿਹੜਾ ਮਹਿਮੇ ਨਾਲ ਸੰਬੰਧਿਤ ਹੈ, ਉਹ ਇਸ਼ੂ ਉਠਾਇਆ। ਤੀਜਾ ਜਿਹੜਾ ਭੋਲੇ ਨਾਲ ਸੰਬੰਧਿਤ, ਉਹ ਇਸ਼ੂ ਉਠਾਇਆ। ਦੂਜੇ ਕੁਛ ਜਿਹੜੇ ਆਪਣੇ ਜ਼ਿਲ੍ਹਾ ਫਰੀਦਕੋਟ ਨਾਲ ਸੰਬੰਧਿਤ ਇਸ਼ੂ ਸੀਗੇ, ਜਿਹੜੇ ਏਜੰਟਾਂ ਨੇ ਪੈਸੇ ਲੈ ਕੇ ਉਹ ਵਾਪਸ ਨਹੀਂ ਕੀਤੇ ਹਜੇ ਤੱਕ, ਉਹ ਸਾਰੇ ਹੁਣ ਇਕੱਲੇ ਗੱਲਬਾਤ ਤੱਕ ਨਹੀਂ ਸੀਮਿਤ ਰੱਖੇ, ਲਿਖਤੀ ਤੌਰ ਤੇ ਰਿਕਾਰਡ 'ਚ ਲਿਆਂਦੇ ਆ।
ਵੀ ਰਿਕਾਰਡ 'ਚ ਲਿਆ ਕੇ ਇਹਨੂੰ ਅਮਲ ਦੇ ਵਿੱਚ ਲਾਗੂ ਕਰੋ। ਉਹ ਆਪਣੇ ਇਹਨਾਂ ਦੇ ਬਿਆਨ ਹੋ ਗਏ ਆ। ਬਿਆਨ ਹੋ ਕੇ ਜਿਹੜੀ ਆਪਾਂ ਸੋਚਦੇ ਹਾਂ ਵੀ ਉਹ ਗਾਹਾਂ ਮੂਹਰੇ ਡਿੱਕਾ ਕੀ ਹੈ, ਉਹ ਇਹਨਾਂ ਦੀ ਜ਼ਿੰਮੇਵਾਰੀ ਹੈ ਉਹ ਸਾਰਾ ਕੁਝ ਕਰਕੇ। ਪਰ ਜਿੱਡੀ ਵੱਡੀ ਗਿਣਤੀ ਦੇ ਵਿੱਚ ਆਏ ਹੋ ਅੱਜ, ਉਮੀਦ ਨਹੀਂ ਸੀ ਵੀ ਮੈਨੂੰ ਲੱਗਦਾ ਸੀ ਮੈਂ ਦੂਜੇ ਸਾਰੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਕਰਾ ਰਿਹਾ ਲਗਾਤਾਰ। ਜਦੋਂ ਬਾਹਰਲੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਕਰਾਉਣਿਆਂ ਮੈਨੂੰ ਇਹ ਲੱਗਿਆ ਵੀ ਬਲਦੇਵ ਸੰਦੋਹਾ ਉਹਦੀ ਰੇਸ਼ਮ ਨਾਲ ਗੱਲ ਕਰੀ ਵੀ ਸਾਰੀ ਜ਼ਿਲ੍ਹਾ ਕਮੇਟੀ ਇਕੱਠ ਕਰ ਲੂਗੀ, ਤਾਂ ਫਿਰ ਜ਼ਿਲ੍ਹਾ ਐਮਰਜੈਂਸੀ ਫਿਰ ਮੀਟਿੰਗ ਸੱਦਣੀ ਪਈ, ਇਕੱਠ ਹੋ ਜਾਊਗਾ। ਪਰ ਸਾਰੇ ਪਿੰਡਾਂ ਨੂੰ ਬੇਨਤੀ ਹੈ, ਜਿਹੜੇ ਪਿੰਡ ਦਾ ਇਸ਼ੂ ਆ ਜਾਂਦਾ ਹੈ, ਤਾਂ ਜੇ ਉਸ ਪਿੰਡ ਦਾ ਘਰ ਘਰ ਦਾ ਬੰਦਾ ਤੇ ਸਾਡੀ ਘਰ ਘਰ ਭੈਣ ਤੁਰ ਪਏ, ਤਾਂ ਦੂਜਿਆਂ ਦਾ ਹੌਸਲਾ ਬਣ ਜਾਂਦਾ ਹੈ ਵੀ ਜਿਹੜੇ ਪਿੰਡ ਦਾ ਕੇਸ ਆ ਯਾਰ, ਉਹਦੇ ਪਿੰਡ ਦੇ ਤਾਂ ਆਏ ਨਹੀਂ। ਅੱਜ ਕੋਰਡੇ ਵਾਲਿਆਂ ਦੀ ਬੱਸ ਵੇਖੋ, ਥੱਲੇ ਤਾਹਾਂ ਤੋਂ ਭਰੀ ਹੋਈ ਹੈ। ਇਹ ਨਹੀਂ ਹੁੰਦਾ ਵੀ ਸਵਾਲ ਜਿਹੜੇ ਪਿੰਡ ਦਾ ਮਸਲਾ ਉਸ ਪਿੰਡ ਦੇ ਆਏ ਨਹੀਂ। ਆਪਾਂ ਸਾਰਿਆਂ ਨੂੰ ਸਿੱਖਣ ਦੀ ਲੋੜ ਹੈ। ਪਹਿਲਾਂ ਪਿੰਡ 'ਚ ਰੱਖ ਲਓ ਗੱਲ, ਪਿੰਡ 'ਚੋਂ ਰੱਖ ਕੇ ਬਲਾਕ 'ਚ ਲੈ ਜਾਓ, ਬਲਾਕ 'ਚੋਂ ਜ਼ਿਲ੍ਹੇ 'ਚ ਲੈ ਕੇ ਆਈਏ। ਤਾਂ ਜਦੋਂ ਲੋਕਾਂ ਨੂੰ ਚਾਨਣਾ ਪੈਂਦਾ ਵੀ ਅਸਲਾ ਇਸ਼ੂ ਇਹ ਹੈ, ਕਿਉਂਕਿ ਅਸੀਂ ਨਿਸ਼ਾਨਾ ਪ੍ਰਸ਼ਾਸਨ ਕੋਲ ਇਹ ਰੱਖਿਆ ਵੀ ਸਾਡੇ ਦੋ ਬਲਾਕ ਪ੍ਰਧਾਨ ਹੈ, ਦੋਨਾਂ ਨੂੰ ਜੇਲ੍ਹ ਪਹੁੰਚਾ ਕੇ, ਸਾਡੇ ਜ਼ਿਲ੍ਹੇ ਵਾਲਿਆਂ ਨੂੰ ਜੇਲ੍ਹ ਪਹੁੰਚਾ ਕੇ ਜਾਣਾ ਲੀਡਰਾਂ ਤੋਂ ਲੈਸ ਕਰਨਾ ਚਾਹੁੰਦੀ ਹੈ। ਫਿਰ ਆਮ ਜਨਤਾ ਆ ਗਈ ਵੀ ਆਮ ਜਨਤਾ।